ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਕੀ ਮਸੀਹ ਲੋਕ ਧਰਮ ਪਰਿਵਰਤਨ ਕਰਦੇ ਨੇ ਜਾਂ ਫਿਰ ਆਪਣੇ ਯੀਸ਼ੂ ਮਸੀਹ ਦੇ ਹੁਕਮਾਂ ਦੀ ਪਾਲਣਾ ਕਰਦੇ ਨੇ, ਕਿਉਂਕਿ ਇਸ ਧਰਤੀ ਦੇ ਉੱਤੇ ਰਹਿੰਦਿਆਂ ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਯੀਸ਼ੂ ਮਸੀਹ ਦੇ ਕੋਲੋਂ ਆਉਂਦੇ ਨੇ ਤੇ ਉਹ ਪ੍ਰਭੂ ਦੇ ਲੋਕਾਂ ਦੇ ਉੱਤੇ ਝੂਠੇ ਇਲਜ਼ਾਮ ਲਾਉਂਦੇ ਨੇ। ਪਰ ਉਹ ਕੀ ਕਹਿੰਦੇ ਨੇ ਕਿ ਇਹ ਲੋਕਾਂ ਦਾ ਕੀ ਕਰਦੇ ਨੇ? ਧਰਮ ਪਰਿਵਰਤਨ। ਇਹ ਲੋਕਾਂ ਨੂੰ ਪੈਸੇ ਦੇ ਕੇ ਤੇ ਆਪਣੇ ਵੱਲ ਖਿੱਚਦੇ ਨੇ, ਜਦ ਕਿ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਆ। ਅਸੀਂ ਅੱਜ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਕੀ ਪ੍ਰਭੂ ਦੀ ਆਪਣੇ ਚੇਲਿਆਂ ਨੂੰ ਆਗਿਆ ਹੈ। ਹਾਲੇਲੂਇਆ। ਵੇਖੋ, ਜਦੋਂ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਜੀ ਉੱਠਣ ਤੋਂ ਬਾਅਦ ਚੇਲਿਆਂ ਨੂੰ ਪ੍ਰਭੂ ਨੇ ਪਹਿਲਾਂ ਹੀ ਦੱਸਿਆ ਕਿ ਮੈਂ ਇਸ ਪਹਾੜ ਤੇ ਜੀ ਉੱਠਣ ਤੋਂ ਬਾਅਦ ਤੁਹਾਨੂੰ ਮਿਲਾਂਗਾ। ਵੇਖੋ, ਬਹੁਤ ਸਾਰੇ ਵਚਨ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਹੇ। ਹਾਲੇਲੂਇਆ। ਸੋ ਅਸੀਂ ਪੜਾਂਗੇ ਕਿ ਪ੍ਰਭੂ ਨੇ ਹੁਣ ਆਪਣੇ ਚੇਲਿਆਂ ਨੂੰ ਕੀ ਆਗਿਆ ਦਿੱਤੀ। ਪੜਾਂਗੇ ਅਸੀਂ ਮੱਤੀ ਦੀ ਅੰਜੀਲ, ਉਹਦਾ ਅਠਾਈ ਬਾਬ, ਉਹਦੀ ਅਠਾਰਾਂ ਆਇਤ। ਵਚਨ ਦੇ ਵਿੱਚ ਲਿਖਿਆ, ਯੀਸ਼ੂ ਨੇ ਕੋਲ ਆਣ ਕੇ ਉਹਨਾਂ ਨਾਲ ਗੱਲਾਂ ਕੀਤੀਆਂ ਅਤੇ ਆਖਿਆ, ਸਵਰਗ ਤੇ ਧਰਤੀ ਦਾ ਅਧਿਕਾਰ ਮੈਨੂੰ ਦਿੱਤਾ ਗਿਆ ਹੈ। ਵੇਖੋ, ਪ੍ਰਭੂ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਸਵਰਗ ਦਾ ਤੇ ਧਰਤੀ ਦਾ ਸਾਰਾ ਅਧਿਕਾਰ ਪ੍ਰਭੂ ਨੇ ਕਿਹਾ ਮੇਰੇ ਕੋਲ ਆ। ਹੁਣ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਕੀ ਆਗਿਆ ਦਿੱਤੀ? ਪੜਾਂਗੇ ਅਸੀਂ ਅਠਾਈ ਦੀ ਉੱਨੀ। ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਅਤੇ ਉਹਨਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬਪਤਿਸਮਾ ਦਿਓ। ਵੇਖੋ, ਪ੍ਰਭੂ ਨੇ ਕਿਹਾ ਆਪਣੇ ਚੇਲਿਆਂ ਨੂੰ ਕਿ ਇਸ ਲਈ ਹੁਣ ਸਾਰੀ ਦੁਨੀਆ ਦੇ ਵਿੱਚ ਜਾਓ ਤੇ ਸਾਰਿਆਂ ਲੋਕਾਂ ਨੂੰ ਮੇਰੇ ਚੇਲੇ ਬਣਾਓ, ਤੇ ਜਿਹੜਾ ਕੋਈ ਵਿਸ਼ਵਾਸ ਕਰੇ ਤੇ ਉਹਨੂੰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਂ ਦੇ ਵਿੱਚ ਬਪਤਿਸਮਾ ਦਿਓ, ਜਿਹਨੂੰ ਅੱਜ ਲੋਕ ਕਹਿੰਦੇ ਨੇ ਕਿ ਇਹ ਧਰਮ ਪਰਿਵਰਤਨ ਕਰ ਰਹੇ ਨੇ। ਵੇਖੋ, ਇਹ ਪ੍ਰਭੂ ਦੀ ਆਗਿਆ ਹੈ, ਇਹ ਉਸ ਖੁਦਾ ਦੀ ਆਗਿਆ ਹੈ ਜਿਹਦੇ ਕੋਲ ਸਵਰਗ ਤੇ ਧਰਤੀ ਦਾ ਕੀ ਆ? ਅਧਿਕਾਰ ਆ, ਜਿਹਨੂੰ ਲੋਕ ਅੱਜ ਕੀ ਕਹਿ ਦਿੰਦੇ ਨੇ? ਇਹ ਧਰਮ ਪਰਿਵਰਤਨ। ਅੱਗੇ ਵੇਖੋ, ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਅਠਾਈ ਦੀ ਵੀਹ ਦੇ ਵਿੱਚ ਕਿਹਾ, ਉਹਨਾਂ ਨੂੰ ਸਿਖਾਓ ਕਿ ਉਹਨਾਂ ਸਾਰੀਆਂ ਗੱਲਾਂ ਦੀ ਪਾਲਣਾ ਕਰਨ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਆ। ਵੇਖੋ, ਮੈਂ ਸੰਸਾਰ ਦੇ ਅੰਤ ਤੱਕ ਹਰ ਵੇਲੇ ਤੁਹਾਡੇ ਨਾਲ ਆ। ਵੇਖੋ, ਪ੍ਰਭੂ ਨੇ ਚੇਲਿਆਂ ਨੂੰ ਕਿਹਾ ਕਿ ਉਹਨਾਂ ਸਾਰੀਆਂ ਗੱਲਾਂ ਨੂੰ ਸਿਖਾਓ ਜਿਹੜੀਆਂ ਮੈਂ ਉਹਨਾਂ ਨੂੰ ਦੱਸੀਆਂ। ਚੰਗੇ ਤਰੀਕੇ ਇਹਨਾਂ ਨੂੰ ਦੱਸੋ ਕਿ ਤੁਸੀਂ ਕਿੱਦਾਂ ਸਵਰਗ ਦੇ ਵਿੱਚ ਪਹੁੰਚ ਸਕਦੇ ਜੇ। ਤੇ ਪ੍ਰਭੂ ਨੇ ਕਿਹਾ, ਇਸ ਲਈ ਹੁਣ ਮੈਂ ਤੁਹਾ ਧਰਤੀ ਦੇ ਅੰਤ ਤੱਕ ਤੁਹਾਡੇ ਨਾਲ ਆ ਤੇ ਤੁਸੀਂ ਹੁਣ ਜਾਓ, ਸਾਰੀਆਂ ਕੌਮਾਂ ਨੂੰ ਚੇਲੇ ਬਣਾਓ। ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੀ ਧਰਤੀ ਦੇ ਵਿੱਚ ਮੁੜ ਕੇ ਚੇਲੇ ਖਿਲਰ ਗਏ, ਜਿਨ੍ਹਾਂ ਵਿੱਚੋਂ ਥਾਮਸ ਨਾਂ ਦਾ ਚੇਲਾ ਇੰਡੀਆ ਦੇ ਵਿੱਚ ਆਇਆ। ਹਾਲੇਲੂਇਆ। ਜਿਸ ਤਰ੍ਹਾਂ ਅੱਜ ਹੁਣ ਪ੍ਰਭੂ ਆਪਣੇ ਚੇਲਿਆਂ ਨੂੰ ਖੜੇ ਕਰ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭੂ ਐਦਾਂ ਹੀ ਖੜੇ ਕਰਦਾ ਜਾਵੇਗਾ। ਵੇਖੋ, ਇਹ ਕੀ? ਇਹ ਪ੍ਰਭੂ ਦੀ ਇੱਕ ਆਗਿਆ ਹੈ ਜਿਹੜੀ ਉਹਨੇ ਆਪਣਿਆਂ ਲੋਕਾਂ ਨੂੰ ਦਿੱਤੀ, ਜਿਹੜੇ ਉਹਦੇ ਹੁਣ ਪੈਰੋਕਾਰ ਆ, ਜਿਹੜੇ ਉਹਦੇ ਹੁਣ ਚੇਲੇ ਆ, ਤੇ ਉਹਨਾਂ ਨੂੰ ਪ੍ਰਭੂ ਨੇ ਇੱਕ ਕਮਾਂਡ ਦਿੱਤੀ ਆ ਕਿ ਜਾਓ। ਅੱਜ ਵੇਖੋ, ਜਦੋਂ ਜਾਂਦੇ ਆ, ਜਦੋਂ ਮੰਨ ਲਾ ਕਿ ਜਾਂਦੇ ਆ ਜਦੋਂ ਪ੍ਰਭੂ ਦੇ ਚੇਲੇ, ਤੇ ਉਹ ਜਾ ਕੇ ਵੇਖੋ ਪ੍ਰਭੂ ਦੇ ਬਾਰੇ ਗੱਲਾਂ ਦੱਸਦੇ ਆ, ਤੇ ਜਿਹੜਾ ਕੋਈ ਵਿਸ਼ਵਾਸ ਕਰਦਾ ਉਹਨੂੰ ਬਪਤਿਸਮਾ ਦਿੰਦੇ ਆ। ਇਹ ਕਿਉਂ ਕੀਤਾ ਖੁਦਾ ਨੇ? ਕਿਉਂਕਿ ਖੁਦਾ ਨੇ ਇਸ ਕਰਕੇ ਕੀਤਾ ਤਾਂ ਕਿ ਹਰ ਇੱਕ ਇਨਸਾਨ ਬਚਾਇਆ ਜਾਵੇ, ਹਰ ਇੱਕ ਇਨਸਾਨ ਨਰਕ ਦੀ ਅੱਗ ਤੋਂ ਬਚਾਇਆ ਜਾਵੇ। ਕਿਉਂਕਿ ਵੇਖੋ, ਪ੍ਰਭੂ ਉਹੀ ਆ, ਉਹਨੂੰ ਹੀ ਪਤਾ ਆ ਕਿ ਮੈਂ ਕਿੱਦਾਂ ਇਨਸਾਨ ਨੂੰ ਬਚਾਉਣਾ ਆ। ਕਿਉਂ? ਕਿਉਂਕਿ ਪ੍ਰਭੂ ਨੇ ਹਰ ਇੱਕ ਨੂੰ ਜੀਵਨ ਦੇਣ ਦਾ ਇੱਕ ਹੁਕਮ, ਅਧਿਕਾਰ ਦੇ ਦਿੱਤਾ ਕਿ ਜਿਹੜਾ ਵੀ ਕੋਈ ਮੇਰੀ ਗੱਲ ਤੇ, ਮੇਰੇ ਵਚਨ ਤੇ, ਮੇਰੇ ਵਚਨਾਂ ਤੇ ਜੋ ਮੇਰੇ ਮੂੰਹ ਦੇ ਵਿੱਚੋਂ ਨਿਕਲਿਆ ਵਿਸ਼ਵਾਸ ਕਰੇਗਾ, ਤੇ ਉਹ ਅਨੰਤ ਜੀਵਨ ਸਵਰਗ ਦਾ ਵਾਰਸ ਹੋਵੇਗਾ। ਹਾਲੇਲੂਇਆ। ਤੂੰ ਵੇਖੋ, ਇਸ ਕਰਕੇ ਹੁਣ ਪ੍ਰਭੂ ਦੇ ਲੋਕ ਕੀ ਕਰ ਰਹੇ ਨੇ? ਪ੍ਰਚਾਰ ਕਰ ਰਹੇ ਨੇ। ਹਾਲੇਲੂਇਆ। ਵੇਖੋ, ਜੇ ਅਸੀਂ ਹੁਣ ਜਿੱਦਾਂ ਪ੍ਰਭੂ ਦੇ ਚੇਲੇ ਆ, ਤੇ ਜੇ ਅਸੀਂ ਨਾ ਪ੍ਰਚਾਰ ਕਰੀਏ, ਤੇ ਉਹਦੇ ਲਈ ਫਿਰ ਖੁਦਾ ਨੇ ਸਾਨੂੰ ਕੀ ਹੁਕਮ ਦਿੱਤਾ, ਆਪਾਂ ਉਹ ਵੀ ਅੱਜ ਵਚਨ ਦੇ ਵਿੱਚੋਂ ਸਿੱਖਾਂਗੇ। ਕਿਉਂਕਿ ਹੁਣ ਅਸੀਂ ਕਰਦੇ ਹਾਂ, ਜੇ ਅਸੀਂ ਨਾ ਕਰੀਏ, ਚੁੱਪ ਕਰਕੇ ਜਿੱਦਾਂ ਦੂਸਰੇ ਲੋਕ ਬੈਠੇ ਨੇ ਚੁੱਪ ਕਰਕੇ, ਜੇ ਅਸੀਂ ਵੀ ਚੁੱਪ ਕਰਕੇ ਬਹਿ ਜਾਈਏ, ਤੇ ਪ੍ਰਭੂ ਦਾ ਵਚਨ ਫਿਰ ਸਾਨੂੰ ਕੀ ਕਹਿੰਦਾ ਹੈ? ਵੇਖੋ, ਪੜਾਂਗੇ ਅਸੀਂ ਹਿਜ਼ਕੀਏਲ ਦੀ ਕਿਤਾਬ, ਉਹਦਾ ਤਿੰਨ ਬਾਬ, ਉਹਦੀ ਅਠਾਰਾਂ ਆਇਤ ਵਿੱਚ ਲਿਖਿਆ, ਜਦੋਂ ਮੈਂ ਦੁਸ਼ਟ ਨੂੰ ਆਖਾਂ ਕਿ ਤੂੰ ਪੱਕਾ ਮਰੇਂਗਾ, ਤੇ ਤੂੰ ਉਸ ਨੂੰ ਚੇਤਾਵਨੀ ਨਾ ਦੇਵੇਂ, ਦੁਸ਼ਟ ਨੂੰ ਅਤੇ ਉਹਦੀ ਬੁਰਾਈ ਤੋਂ ਉਹਨੂੰ ਚੌਕਸ ਨਾ ਕਰੇ, ਤਾਂ ਉਹ ਜਿਉਂਦਾ ਰਹੇ, ਤਾਂ ਦੁਸ਼ਟ ਆਪਣੀ ਬਦੀ ਵਿੱਚ ਤਾਂ ਮਰੇਗਾ, ਪਰ ਉਹਦੇ ਖੂਨ ਦਾ ਬਦਲਾ ਮੈਂ ਤੇਰੇ ਹੱਥੋਂ ਲਵਾਂਗਾ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਕਿ ਜਦੋਂ ਮੈਂ ਦੁਸ਼ਟ ਨੂੰ ਕਵਾਂ ਕਿ ਤੂੰ ਪੱਕਾ ਮਰੇਂਗਾ, ਤੇ ਜੇ ਤੂੰ ਦੁਸ਼ਟ ਨੂੰ ਉਹਦੇ ਪਾਪ ਤੋਂ ਚੇਤਾਵਨੀ ਨਾ ਦੇਵੇਂ ਕਿ ਉਹ ਦੁਸ਼ਟ ਚੌਕਸ ਹੋ ਕੇ ਤੇ ਉਹ ਪਾਪ ਨੂੰ ਛੱਡ ਦੇ। ਹਾਲੇਲੂਇਆ। ਤੇ ਵਚਨ ਕਹਿੰਦਾ ਕਿ ਦੁਸ਼ਟ ਆਪਣੀ ਬਦੀ ਵਿੱਚ ਤਾਂ ਮਰੇਗਾ, ਪਰ ਉਹਦੇ ਖੂਨ ਦਾ ਬਦਲਾ ਪ੍ਰਭੂ ਕਹਿੰਦਾ ਮੈਂ ਤੇਰੇ ਕੋਲੋਂ ਲਵਾਂਗਾ। ਹਾਲੇਲੂਇਆ। ਵੇਖੋ, ਪ੍ਰਭੂ ਕਹਿੰਦਾ ਕਿ ਉਹ ਦੁਸ਼ਟ ਤੇ ਆਪਣੀ ਪਾਪ ਦੇ ਵਿੱਚ ਮਰੇਗਾ, ਆਪਣੀ ਬਦੀ ਦੇ ਵਿੱਚ ਮਰੇਗਾ। ਹਾਲੇਲੂਇਆ। ਪ੍ਰਭੂ ਨੇ ਕਿਹਾ ਕਿ ਤੂੰ ਜਾ ਕੇ ਉਹਨੂੰ ਕੀ ਦੇ? ਚੇਤਾਵਨੀ ਦੇ, ਉਹਨੂੰ ਦੱਸ ਕਿ ਪ੍ਰਭੂ ਤੇਰੇ ਲਈ ਆਇਆ। ਜਿੱਦਾਂ ਵਚਨ ਦੇ ਵਿੱਚ ਲਿਖਿਆ, ਵੇਖੋ, ਪ੍ਰਭੂ ਨੇ ਕਿਹਾ ਮੈਂ ਪਾਪੀਆਂ ਨੂੰ ਬਚਾਉਣ ਦੇ ਲਈ ਧਰਤੀ ਦੇ ਉੱਤੇ ਆਇਆ, ਤੇ ਪ੍ਰਭੂ ਨੇ ਕਿਹਾ ਦੁਸ਼ਟ ਨੂੰ ਤੂੰ ਜਾ ਕੇ ਚੇਤਾਵਨੀ ਦੇ, ਦੱਸ ਉਹਨੂੰ ਕਿ ਮੈਂ ਤੇਰੇ ਲਈ ਧਰਤੀ ਦੇ ਉੱਤੇ ਆਇਆ ਸੀ ਤੇ ਤੈਨੂੰ ਮੈਂ ਬਚਾਉਣਾ ਚਾਹੁੰਦਾ ਹਾਂ। ਹਾਲੇਲੂਇਆ। ਪ੍ਰਭੂ ਕਹਿੰਦਾ ਜੇ ਤੂੰ ਨਾ ਦੱਸਿਆ ਉਹਨੂੰ, ਤੇ ਉਹਦੇ ਖੂਨ ਦਾ ਬਦਲਾ ਮੈਂ ਤੇਰੇ ਕੋਲੋਂ ਲਵਾਂਗਾ। ਵੇਖੋ, ਇਹ ਖੁਦਾ ਨੇ ਆਗਿਆ ਦਿੱਤੀ, ਜੇ ਤੂੰ ਨਾ ਦੱਸੇਂਗਾ, ਜੇ ਤੂੰ ਨਾ ਬੋਲੇਂਗਾ, ਤੇ ਤੂੰ ਆਪਣੇ ਆਪ ਨੂੰ ਜੇ ਧਰਮੀ ਕਹਿਣਾ ਹੈ ਤੇ ਮੇਰੇ ਪਿੱਛੇ ਚੱਲਦਾ ਹੈ, ਉਹਦੇ ਖੂਨ ਦਾ ਬਦਲਾ ਮੈਂ ਤੇਰੇ ਕੋਲੋਂ ਲਵਾਂਗਾ। ਹਾਲੇਲੂਇਆ। ਕਿਉਂ? ਵੇਖੋ ਵੇਖੋ ਬਈ, ਇੱਕ ਪ੍ਰਭੂ ਦਾ ਚੇਲਾ ਉਹ ਤੇ ਪ੍ਰਭੂ ਦੇ ਨਾਲ ਚੱਲ ਰਿਹਾ ਹੈ, ਪਰ ਪ੍ਰਭੂ ਕਹਿੰਦਾ ਜੇ ਤੂੰ ਚੱਲ ਰਿਹਾ ਨਾ ਤੇ ਦੂਸਰੇ ਨੂੰ ਵੀ ਬਚਾ, ਦੂਸਰੇ ਨੂੰ ਵੀ ਦੱਸ ਜਾ ਕੇ ਕਿ ਜਿੱਦਾਂ ਤੂੰ ਬਚਿਆ ਉਹ ਵੀ ਬਚ ਜਾਵੇ। ਹਾਲੇਲੂਇਆ। ਅੱਗੇ ਵੇਖੋ, ਜਦੋਂ ਅਸੀਂ ਅੱਗੇ ਵਚਨ ਪੜ੍ਹਦੇ ਹਾਂ, ਉੱਨੀ ਦੇ ਵਿੱਚ ਲਿਖਿਆ, ਪਰ ਜੇ ਤੂੰ ਦੁਸ਼ਟ ਨੂੰ ਚੇਤਾਵਨੀ ਦੇਵੇਂ ਅਤੇ ਉਹ ਆਪਣੀ ਬੁਰਾਈ ਅਤੇ ਬੁਰੇ ਕੰਮਾਂ ਤੋਂ ਨਾ ਮੁੜੇ, ਤਾਂ ਉਹ ਆਪਣੇ ਪਾਪ ਵਿੱਚ ਮਰੇਗਾ, ਪਰ ਤੂੰ ਆਪਣੀ ਜਾਨ ਬਚਾ ਲਵੇਂਗਾ। ਹਾਲੇਲੂਇਆ। ਪ੍ਰਭੂ ਨੇ ਕਿਹਾ, ਜੇ ਤੂੰ ਦੁਸ਼ਟ ਨੂੰ ਚੇਤਾਵਨੀ ਦੇਵੇਂ ਅਤੇ ਉਹ ਆਪਣੀ ਬੁਰਾਈ ਤੇ ਬੁਰੇ ਕੰਮ ਤੋਂ ਨਾ ਮੁੜੇ, ਤਾਂ ਉਹ ਆਪਣੇ ਪਾਪ ਵਿੱਚ ਮਰੇਗਾ, ਪਰ ਤੂੰ ਆਪਣੀ ਜਾਨ ਬਚਾ ਲਵੇਂਗਾ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਹਾ ਜੇ ਤੂੰ ਚੇਤਾਵਨੀ ਉਹਨੂੰ ਦੇ ਦੇ, ਜੇ ਤੂੰ ਉਹਨੂੰ ਦੱਸ ਦੇ ਕਿ ਵਾਕਿਆ ਬਈ ਤੂੰ ਪਾਪ ਕਰ ਰਿਹਾ ਆ ਤੇ ਤੂੰ ਪ੍ਰਭੂ ਦੇ ਵੱਲ ਆ। ਵਚਨ ਕਹਿੰਦਾ ਜੇ ਉਹ ਤੇਰੀ ਗੱਲ ਸੁਣ ਲੇ ਤੇ ਜੇ ਬਚ ਜਾਵੇ ਤੇ ਫਿਰ ਉਹਦੇ ਤੇ ਕਿਰਪਾ ਕੀਤੀ ਜਾਵੇਗੀ, ਪਰ ਜੇ ਤੇਰੀ ਉਹ ਗੱਲ ਨਾ ਸੁਣੇ, ਪ੍ਰਭੂ ਦਾ ਵਚਨ ਕਹਿੰਦਾ ਉਹ ਦੁਸ਼ਟ ਤੇ ਪਾਪ ਦੇ ਵਿੱਚ ਮਰੇਗਾ ਹੀ, ਪਰ ਤੂੰ ਆਪਣੀ ਜਾਨ ਨੂੰ ਬਚਾ ਲਵੇਂਗਾ। ਇਸ ਕਰਕੇ ਵੇਖੋ, ਖੁਦਾ ਨੇ ਹੁਕਮ ਦਿੱਤਾ ਆ ਕਿ ਜੇ ਪ੍ਰਭੂ ਕਹਿੰਦਾ ਤੂੰ ਉਹਨੂੰ ਦੱਸ ਦੇ, ਤੂੰ ਉਹਨੂੰ ਇੱਕ ਵਾਰੀ ਕਹਿ ਦੇ ਕਿ ਵਾਕਿਆ ਵੀ ਤੂੰ ਪਾਪ ਕਰ ਰਿਹਾ, ਪ੍ਰਭੂ ਵੱਲ ਮੁੜ। ਪ੍ਰਭੂ ਕਹਿੰਦਾ ਜੇ ਤੂੰ ਦੱਸ ਦੇਂਗਾ ਤੇ ਤੂੰ ਆਪਣੀ ਜਾਨ ਨੂੰ, ਆਪਣੀ ਆਤਮਾ ਨੂੰ ਨਰਕ ਦੇ ਵਿੱਚ ਜਾਣਾ ਬਚਾ ਲਵੇਂਗਾ। ਹਾਲੇਲੂਇਆ। ਕਿਉਂ? ਕਿਉਂਕਿ ਪ੍ਰਭੂ ਨੇ ਇੱਕ ਧਰਮੀ ਬੰਦੇ ਨੂੰ ਖੜੇ ਕੀਤਾ, ਉਹਦੇ ਉੱਤੇ ਆਪਣੀ ਕਿਰਪਾ ਬਣਾ ਕੇ ਰੱਖੀ। ਉਹਨੂੰ ਇਸ ਕਰਕੇ ਨਹੀਂ ਖੜੇ ਕੀਤਾ, ਉਹਨੂੰ ਇਸ ਕਰਕੇ ਖੜੇ ਕੀਤਾ ਹੈ ਕਿ ਆਪ ਬਚੇ, ਨਾਲ ਦੂਸਰਿਆਂ ਨੂੰ ਵੀ ਬਚਾਵੇ। ਹਾਲੇਲੂਇਆ। ਵੇਖੋ, ਜੇ ਕਈ ਲੋਕ ਨਹਿਰ ਦੇ ਵਿੱਚ ਰੁੜਦੇ ਹੋਣਗੇ ਤੇ ਜੇ ਬੰਦਾ ਇੱਕ ਹੀ ਖਲੋਤਾ ਹੋਊਗਾ ਤੇ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਪਾ ਕੇ ਖਿੱਚ ਲਵੇਗਾ, ਉਹਨਾਂ ਨੂੰ ਬਚਾ ਲਵੇਗਾ। ਇਸ ਕਰਕੇ ਵੇਖੋ, ਜੇ ਕੋਈ ਬਚਿਆ ਹੈ ਤੇ ਪ੍ਰਭੂ ਦਾ ਵਚਨ ਹੈ, ਜੇ ਤੁਸੀਂ ਬਚੇ ਜੇ ਨਾ ਤੇ ਲਾਗੇ ਆਪਣੇ ਆਂਢੀਆਂ ਗਵਾਂਢੀਆਂ ਨੂੰ ਮੇਰੇ ਵਚਨ ਦੇ ਦੁਆਰਾ ਬਚਾਓ, ਕਿਉਂਕਿ ਪ੍ਰਭੂ ਨਹੀਂ ਚਾਹੁੰਦਾ ਕਿ ਧਰਤੀ ਦੇ ਉੱਤੇ ਇੱਕ ਵੀ ਰੂਹ ਨਾਸ਼ ਹੋਵੇ। ਅੱਜ ਵੇਖੋ, ਪ੍ਰਭੂ ਸਾਰਿਆਂ ਨੂੰ ਬਚਾਉਣਾ ਚਾਹੁੰਦਾ ਹੈ। ਇਸ ਕਰਕੇ ਪ੍ਰਭੂ ਦੇ ਲੋਕ ਧਰਤੀ ਦੇ ਕੋਨਿਆਂ ਤੇ ਬੰਨਿਆਂ ਤੇ ਜਾ ਕੇ ਯਿਸੂ ਮਸੀਹ ਦਾ ਪ੍ਰਚਾਰ ਕਰ ਰਹੇ ਨੇ। ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਅੰਤ ਦੇ ਦਿਨਾਂ ਦੇ ਵਿੱਚ ਇਹ ਖੁਸ਼ਖਬਰੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿੱਚ ਕੀਤਾ ਜਾਵੇਗਾ। ਵੇਖੋ, ਜਿਹੜਾ ਕੋਈ ਮੰਨੇਗਾ ਉਹ ਬਚ ਜਾਵੇਗਾ, ਜਿਹੜਾ ਕੋਈ ਨਹੀਂ ਮੰਨੇਗਾ ਤੇ ਉਹ ਨਰਕਾਂ ਦੇ ਵਿੱਚ ਜਾਵੇਗਾ। ਇਹ ਖੁਦਾ ਨੇ ਇੱਕ ਰਸਤਾ ਰੱਖ ਦਿੱਤਾ ਹੈ। ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ ਕਿ ਸਵਰਗ ਦਾ ਦਰਵਾਜ਼ਾ ਮੈਂ ਹਾਂ। ਪ੍ਰਭੂ ਨੇ ਕਿਹਾ ਜਿਹੜਾ ਕੋਈ ਮੇਰੇ ਰਾਹੀਂ ਆਏਗਾ ਉਹ ਸਵਰਗ ਦੇ ਵਿੱਚ ਜਾਵੇਗਾ। ਇਸ ਕਰਕੇ ਵੇਖੋ, ਦਰਵਾਜ਼ਾ ਯਿਸੂ ਮਸੀਹ ਆ। ਹੁਣ ਵੀ ਜਦੋਂ ਅਸੀਂ ਵਚਨ ਲੋਕਾਂ ਤੱਕ ਪਹੁੰਚਾ ਰਹੇ ਹਾਂ, ਵੇਖੋ ਇਹ ਖੁਦਾ ਦੀ ਆਗਿਆ ਹੈ। ਹੁਣ ਜਿੰਨੇ ਵੀ ਪ੍ਰਭੂ ਦੇ ਦਾਸ ਇਹ ਕੰਮ ਕਰ ਰਹੇ ਨੇ ਉਹ ਆਗਿਆ ਹੈ। ਵੇਖੋ, ਇਸ ਕਰਕੇ ਵੇਖੋ ਇਹ ਆਗਿਆ ਇਸ ਕਰਕੇ ਆ ਕਿ ਅਸੀਂ ਵੀ ਆਪਣੀ ਜਾਨ ਨੂੰ ਬਚਾਈਏ ਤੇ ਨਾਲ ਦੂਸਰਿਆਂ ਨੂੰ ਵੀ ਬਚਾਈਏ। ਜੇ ਬੰਦਾ ਆਪਣੇ ਤੱਕ ਹੀ ਮਤਲਬ ਰੱਖੇ ਤੇ ਉਹ ਤੇ ਫਿਰ ਸਵਾਰਥੀ ਹੈ।
ਜੇ ਬੰਦਾ ਆਪਣੇ ਕੰਮ ਤੱਕ ਹੀ ਮਤਲਬ ਰੱਖੇ ਤੇ ਉਹ ਸਵਾਰਥੀ ਹੈ। ਇਸ ਕਰਕੇ ਵੇਖੋ, ਖੁਦਾ ਨੇ ਜੇ ਇਹ ਇੱਕ ਬੰਦੇ ਨੂੰ ਸਮਝ ਦਿੱਤੀ ਹੈ ਇੰਨੀ ਕਿ ਉਹ ਵਾਕਈ ਆਪ ਬਚੇ ਤੇ ਪੂਰਿਆਂ ਨੂੰ ਬਚਾਵੇ, ਤੇ ਖੁਦਾ ਉਹਦੇ ਜੀਵਨ ਤੋਂ ਖੁਸ਼, ਧਰਮੀ ਦੇ ਉੱਤੋਂ ਖੁਸ਼ ਹੁੰਦਾ ਹੈ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਧਰਮੀ ਦੀ ਦੁਆ ਦੇ ਨਾਲ ਬੜਾ ਅਸਰ ਹੁੰਦਾ ਹੈ। ਵਚਨ ਦੇ ਵਿੱਚ ਲਿਖਿਆ, ਏਲੀਆ ਵੀ ਦੁੱਖ ਸੁੱਖ ਭੋਗਣ ਵਾਲਾ ਇਨਸਾਨ ਹੀ, ਤੇ ਪ੍ਰਭੂ ਨੇ ਉਹਦੇ ਸ਼ਬਦਾਂ ਦੇ ਉੱਤੇ ਉਹਨੇ ਕਿਹਾ, ਖੁਦਾ ਸਾਢੇ ਤਿੰਨ ਸਾਲ ਮੀਂਹ ਨਹੀਂ ਆਉਣਾ ਚਾਹੀਦਾ। ਪ੍ਰਭੂ ਨੇ ਆਪਣੇ ਦਾਸ ਦੇ ਸ਼ਬਦਾਂ ਦੇ ਉੱਤੇ ਮੀਂਹ ਨੂੰ ਵੀ ਰੋਕ ਕੇ ਰੱਖ ਦਿੱਤਾ। ਇਸ ਕਰਕੇ ਵੇਖੋ, ਜਦੋਂ ਵੀ ਕੋਈ ਪਾਪੀ ਆਉਂਦਾ ਹੈ ਤੇ ਪ੍ਰਭੂ ਦੇ ਦਾਸ ਉਹਦੇ ਲਈ, ਵੇਖੋ ਜੇ ਪ੍ਰਭੂ ਦੀ ਆਗਿਆ ਹੈ ਤੇ ਜੇ ਕੋਈ ਆਊਗਾ ਤੇ ਜੇ ਉਹਦੇ ਲਈ ਕੋਈ ਦੁਆ ਕਰੂਗਾ ਤੇ ਉਹ ਚੰਗਿਆਂ ਵੀ ਹੋਵੇਗਾ। ਹਾਲੇਲੂਇਆ। ਤੇ ਵੇਖੋ ਫਿਰ ਚੰਗੇ ਵੀ ਲੋਕ ਹੁੰਦੇ ਨੇ। ਕਿਉਂ? ਕਿਉਂਕਿ ਜਦੋਂ ਕੋਈ ਇਨਸਾਨ ਪ੍ਰਭੂ ਦੀ ਆਗਿਆ ਦੇ ਅਨੁਸਾਰ ਕੰਮ ਕਰਦਾ ਆ ਤੇ ਖੁਦਾ ਉਹ ਇਨਸਾਨ ਦੇ ਜੀਵਨ ਦੇ ਵਿੱਚ ਜਿਹਨੂੰ ਵਚਨ ਦੱਸਿਆ, ਫਿਰ ਉਹਦੇ ਜੀਵਨ ਦੇ ਵਿੱਚ ਉਹ ਕੰਮ ਵੀ ਕਰਦਾ ਹੈ। ਇਸ ਕਰਕੇ ਕਰਦਾ ਹੈ ਕਿ ਖੁਦਾ ਚਾਹੁੰਦਾ ਆ ਕਿ ਇਹ ਬਚਿਆ ਆ ਤੇ ਇਹਨੇ ਦੂਸਰਿਆਂ ਨੂੰ ਵੀ ਬਚਾਇਆ ਆ, ਤੇ ਪ੍ਰਭੂ ਹੋਰ ਵੀ ਸਗੋਂ ਉਹਨੂੰ ਬਰਕਤ ਤੇ ਬੁੱਧ ਦਿੰਦਾ ਹੈ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਜਿਹੜਾ ਕੋਈ ਇੱਕ ਭਟਕਦੀ ਰੂਹ ਨੂੰ ਬਚਾ ਲਵੇ ਨਾ, ਪ੍ਰਭੂ ਉਹਦੇ ਬਹੁਤਿਆਂ ਪਾਪਾਂ ਨੂੰ ਢੱਕ ਦੇਵੇਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਤੁਸੀਂ ਵੀ ਜੇ ਪ੍ਰਭੂ ਦਾ ਕੰਮ ਕਰ ਰਹੇ, ਅੱਜ ਤੁਸੀਂ ਵੀ ਜੇ ਦੋ ਰੂਹਾਂ ਨੂੰ ਵੀ ਬਚਾ ਲਓਗੇ ਤੇ ਖੁਦਾ ਤੁਹਾਡੇ ਬਹੁਤੇ ਪਾਪਾਂ ਨੂੰ ਢੱਕ ਦੇਵੇਗਾ। ਕਿਉਂ? ਕਿਉਂਕਿ ਤੁਸੀਂ ਪ੍ਰਭੂ ਦੇ ਲਈ ਖੜੇ। ਜੇ ਤੁਹਾਡੇ ਕੋਲੋਂ ਗਲਤੀ ਵੀ ਹੋਗੀ ਤੇ ਖੁਦਾ ਤੁਹਾਡੀ ਉਹ ਵੀ ਗਲਤੀ ਨੂੰ ਮਾਫ ਕਰ ਦੇਵੇਗਾ। ਹਾਲੇਲੂਇਆ। ਕਿਉਂ? ਕਿਉਂਕਿ ਤੁਸੀਂ ਕੰਮ ਕਰ ਰਹੇ ਹੋ। ਵੇਖੋ, ਜਿਹੜਾ ਬੰਦਾ ਕੰਮ ਹੀ ਨਹੀਂ ਕਰੂਗਾ, ਜਿਹੜਾ ਬੰਦਾ ਕੋਈ ਇਹੋ ਜਿਹਾ ਕੋਈ ਗੱਲ ਹੀ ਨਹੀਂ ਕਰੂਗਾ, ਤੇ ਉਹਦੇ ਕੋਲ ਕਿੱਦਾਂ ਗਲਤੀ ਹੋਊਗੀ? ਵੇਖੋ, ਗਲਤੀ ਉਹਦੇ ਕੋਲ ਹੀ ਹੁੰਦੀ ਹੈ ਜਿਹੜਾ ਬੰਦਾ ਕੰਮ ਕਰੇ, ਜਿਹੜਾ ਕੋਈ ਕਿਸੇ ਚੀਜ਼ ਦੇ ਵਿੱਚ ਮਿਹਨਤ ਕਰੇ, ਜਿੱਦਾਂ ਅਸੀਂ ਵਚਨ ਸੁਣਾਉਣ ਦੇ ਵਿੱਚ ਅੱਜ ਕੰਮ ਕਰ ਰਹੇ ਹਾਂ। ਹਾਲੇਲੂਇਆ। ਅਸੀਂ ਇਸ ਕਰਕੇ ਦੱਸ ਰਹੇ ਹਾਂ ਕਿ ਸਾਰੇ ਲੋਕ ਬਚਾਏ ਜਾਣ। ਅਸੀਂ ਉਸ ਪ੍ਰਭੂ ਦੇ ਹੁਕਮ ਦੀ ਪਾਲਣਾ ਕਰ ਰਹੇ ਹਾਂ ਜੋ ਉਹਨੇ ਜੀ ਉੱਠਣ ਤੋਂ ਬਾਅਦ ਸਾਨੂੰ ਹੁਕਮ ਦਿੱਤਾ ਕਿ ਤੁਸੀਂ ਕੀ ਕਰਨਾ ਹੈ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।